ਹਾਂਜੀ, ਅੱਜ ਅਸੀਂ ਜਿਹੜੀ ਕਮੀਜ਼ ਦੀ ਕਟਿੰਗ ਕਰੀ ਸੀ ਉਹਦੇ ਨਾਲ ਦੀਆਂ ਬਾਹਾਂ ਦੀ ਕਟਿੰਗ ਕਰਨੀ ਸਿੱਖਾਂਗੇ ਬਹੁਤ ਹੀ ਸੌਖੇ ਤਰੀਕੇ ਨਾਲ। ਬਹੁਤ ਭੈਣਾਂ ਨੂੰ ਇਹ ਪ੍ਰੋਬਲਮ ਆਉਂਦੀ ਆ ਵੀ ਕਾਟਾਂ ਦੀ ਸਮਝ ਨਹੀਂ ਆਉਂਦੀ ਬਾਹਾਂ ਦੀ, ਅਤੇ ਅੱਜ ਬਹੁਤ ਸੌਖਾ ਤਰੀਕਾ ਮੈਂ ਤੁਹਾਨੂੰ ਦੱਸੂੰਗੀ ਵੀ ਕਿਸ ਤਰ੍ਹਾਂ ਆਪਾਂ ਬਾਂਹ ਦੀ ਕਾਟ ਪਾ ਸਕਦੇ ਹਾਂ ਅਤੇ ਬਿਲਕੁਲ ਸਹੀ ਤਰੀਕੇ ਨਾਲ ਮਤਲਬ ਆਪਣੇ ਬਾਂਹ ਫਿੱਟ ਆ ਜਾਂਦੀ ਹੈ, ਕੋਈ ਪ੍ਰੋਬਲਮ ਨਹੀਂ ਆਉਂਦੀ ਇਹਦੇ ਵਿੱਚ। ਠੀਕ ਆ ਜੀ। ਇੱਧਰੋਂ ਪੰਜ ਇੰਚ ਬਾਂਹ ਤਿਆਰ ਆ, ਦੋ ਇੰਚ ਵੱਧ ਲੈ ਲੈਣੀ ਆ ਆਪਾਂ ਨੇ, ਦੋ ਢਾਈ ਇੰਚ ਜਿੰਨਾ ਮੋੜਨਾ ਥੱਲੇ ਉਦੋਂ ਵੱਧ ਲੈ ਲੈਣੀ ਆ। ਇੱਧਰ ਨੂੰ ਛੇ ਇੰਚ ਤਿਆਰ ਆ, ਦੋ ਇੰਚ ਵੱਧ ਲੈ ਲਾਂਗੇ ਇੱਧਰ ਨੂੰ। ਇੱਥੋਂ ਥੱਲੇ ਨੂੰ ਜੇ ਤਾਂ ਆਪਣੀ ਫੁੱਲ ਬਾਜੂ ਆ ਤਾਂ ਤਿੰਨ ਇੰਚ 'ਤੇ ਨਿਸ਼ਾਨ ਲਾਉਣਾ, ਆਪਣੀ ਹਾਫ ਬਾਜੂ ਇਸ ਕਰਕੇ ਆਪਾਂ ਢਾਈ ਇੰਚ 'ਤੇ ਨਿਸ਼ਾਨੀ ਲਗਾਵਾਂਗੇ। ਇੱਥੋਂ ਹੀ ਆਪਾਂ ਆਪਦੀ ਕਾਟ ਪਾਵਾਂਗੇ। ਜਿਹੜਾ ਆਪਾਂ ਆਹ ਇੱਥੇ ਨਿਸ਼ਾਨ ਲਗਾਇਆ ਇਹਨੂੰ ਇਹਦੇ ਨਾਲ ਮਿਲਾ ਕੇ ਇੱਥੋਂ ਗੋਲ ਕਾਟ ਪਾ ਦੇਣੀ ਹੈ ਇਸ ਤਰ੍ਹਾਂ। ਇਹ ਆਪਣੀ ਪਹਿਲੀ ਕਾਟ ਆ ਜੂਗੀ, ਇਹਨੂੰ ਆਪਾਂ ਕੱਟ ਕਰ ਲਾਂਗੇ। ਆਹ ਦੇਖੋ, ਹੁਣ ਮਾੜੀ ਜਿਹੀ ਕਾਟ ਆਪਾਂ ਮੂਹਰੋਂ ਪਾਉਂਦੇ ਹੁੰਦੇ ਹਾਂ, ਇੱਥੋਂ ਮਾੜੀ ਜਿਹੀ ਫਰੰਟ ਕਾਟ ਲਾਵਾਂਗੇ ਇੱਦਾਂ। ਇਹ ਮੂਹਰਲੇ ਪੱਲਿਆਂ 'ਤੇ ਪਾਉਣੀ ਆ ਇਸ ਤਰ੍ਹਾਂ। ਇਹ ਸੀ ਅੱਜ ਬਾਂਹ ਦੀ ਕਟਿੰਗ। ਇੱਦਾਂ ਬਾਂਹ ਦੀ ਕਟਿੰਗ ਕਰਕੇ ਪੂਰੀ ਸੈੱਟ ਲੱਗੂਗੀ ਬਾਂਹ, ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਜੇ ਵੀਡੀਓ ਵਧੀਆ ਲੱਗੀ ਹੋਈ ਤਾਂ ਸਬਸਕ੍ਰਾਈਬ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ। Thank you.